Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਸਰਦਾਰ ਸਿਮਰਜੀਤ ਮਾਨ ਦੇ ਦਫ਼ਤਰ ਦੇ ਵਿੱਚ। ਦੋਸਤੋ, ਅਕਸਰ ਮਾਪੇ ਆਪਣੀਆਂ ਧੀਆਂ ਨੂੰ ਵਿਦੇਸ਼ਾਂ ਵਿੱਚ ਭੇਜਦੇ ਨੇ ਕਿ ਜਿਹੜਾ ਉਹਨਾਂ ਦਾ ਟਾਈਮ ਆ ਚੰਗਾ ਆਵੇਗਾ, ਵੀ ਉਹਨਾਂ ਦੇ ਜਿਹੜੇ ਦਿਨ ਨੇ ਚੰਗੇ ਫਿਰਨਗੇ। ਪਰ ਅਕਸਰ ਕੀ ਹੁੰਦਾ, ਧੀਆਂ ਜਾਂਦੀਆਂ ਨੇ ਤੇ ਉੱਥੇ ਜਾ ਕੇ ਏਜੰਟਾਂ ਦੇ ਹੱਥ ਚੜ੍ਹ ਜਾਂਦੀਆਂ ਨੇ, ਫਸ ਜਾਂਦੀਆਂ ਨੇ। ਜਿੱਥੇ ਇਹ ਉਮੀਦ ਲੈ ਕੇ ਮਾਪੇ ਭੇਜਦੇ ਨੇ ਕਿ ਸਾਡਾ ਬੱਚਾ ਪੈਸੇ ਲੈ ਕੇ ਆਵੇਗਾ, ਉਲਟਾ ਉਹਦੇ ਟਿਕਟ ਦੇ ਪੈਸੇ ਵੀ ਕੋਲੋਂ ਭਰ ਕੇ ਉਹਨਾਂ ਨੂੰ ਵਾਪਸ ਮੰਗਵਾਉਣਾ ਪੈਂਦਾ। ਭੈਣ ਸਾਡੇ ਨਾਲ ਮੌਜੂਦ ਹੈ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਵੀ ਵਿਦੇਸ਼ਾਂ ਵਿੱਚ ਬੜੀਆਂ ਉਮੀਦਾਂ ਨਾਲ ਗਏ ਸੀ, ਪਰਿਵਾਰ ਨੇ ਬੜੀਆਂ ਉਮੀਦਾਂ ਨਾਲ ਭੇਜਿਆ ਸੀਗਾ, ਪਰ ਇਹਨਾਂ ਨਾਲ ਕੀ ਹੋਈ ਹੈ ਇਹ ਆਪਣੀ ਜ਼ੁਬਾਨੀ ਦੱਸਣਗੇ। ਕੀ ਨਾਮ ਹੈ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਅਮਨਦੀਪ ਕੌਰ ਹੈ ਤੇ ਮੈਂ ਦੁਬਈ ਦੇ ਵਿੱਚ ਸੀਗੀ ਤੇ ਉੱਥੇ ਮੈਂ ਪਾਰਲਰ ਦਾ ਕੰਮ ਕਰਦੀ ਹਾਂ ਤੇ ਮੇਰਾ ਕੰਮਕਾਰ ਸਾਰਾ ਕੁਝ ਵਧੀਆ, ਮੇਰੇ ਤੇ ਕੋਈ ਤਸ਼ੱਦਦ ਨਹੀਂ ਹੋਇਆ ਦੁਬਈ 'ਚ। ਮੈਂ ਆਪਣੇ ਮਤਲਬ ਮੈਂ ਕਿਸੇ ਏਜੰਟ ਰਾਹੀਂ ਨਹੀਂ ਗਈ, ਮੈਂ ਆਪਣੇ ਆਪ ਅੰਬੈਸੀ 'ਚ ਵੀਜ਼ਾ ਡਾਇਰੈਕਟ ਅਪਲਾਈ ਕਰਕੇ ਦੁਬਈ ਗਈ ਸੀਗੀ। ਤੇ ਮੇਰੇ ਤੇ ਜਸਟ 5 ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਮੇਰਾ ਐਕਸਪੀਰੀਅੰਸ ਰਿਹਾ ਕਿ ਮੈਂ ਆਪਣੇ ਫਰੈਂਡਸ ਨਾਲ ਵੀਕਐਂਡ ਤੇ ਘੁੰਮਣ ਗਈ ਸੀਗੀ ਤੇ ਉੱਥੇ ਮਤਲਬ ਮੇਰੇ ਫਰੈਂਡਸ ਦਾ ਮੈਨੂੰ ਨਹੀਂ ਪਤਾ ਕਿ ਡਰੱਗਜ਼ ਨਾਲ ਕੋਈ ਰਿਲੇਟਡ ਸੀਗਾ ਜਾਂ ਨਹੀਂ ਸੀ, ਜਾਂ ਉਹਨਾਂ ਕੋਲ ਸੀ ਜਾਂ ਨਹੀਂ ਸੀਗਾ, ਬਟ ਉਹਨਾਂ ਨੂੰ ਜਦੋਂ ਪੁਲਿਸ ਨੇ ਫੜਿਆ ਤਾਂ ਨਾਲ ਉਹਨਾਂ ਦੇ ਮੈਂ ਵੀ ਸੀਗੀ ਤੇ ਪੁਲਿਸ ਨੇ ਮੈਨੂੰ ਵੀ ਫੜਿਆ ਤੇ ਮੈਂ ਉੱਥੇ ਦੁਬਈ ਦੀ ਜੇਲ੍ਹ 'ਚ 5 ਮਹੀਨੇ 4 ਦਿਨ ਰਹਿ ਕੇ ਆਈ ਹਾਂ।
ਯਾਨੀ ਆਟੇ ਨਾਲ ਪੜੇਥਣ ਲੱਗਿਆ?
ਹਾਂਜੀ, ਆਟੇ ਨਾਲ ਪੜੇਥਣ ਵਾਲੀ ਗੱਲ ਹੋਈ ਹੈ ਮੇਰੇ ਨਾਲ। ਹਾਂਜੀ, ਤੇ ਬਾਅਦ 'ਚੋਂ ਆਪਣੀ ਫੈਮਿਲੀ ਨੇ ਸਿਮਰਜੀਤ ਮਾਨ ਸਰ ਨਾਲ ਕੰਟੈਕਟ ਕੀਤਾ, ਇਹਨਾਂ ਨੇ ਉਧਰ ਅੰਬੈਸੀ ਨੂੰ ਲੈਟਰਸ, ਚਿੱਠੀਆਂ ਸਾਰਾ ਕੁਝ ਭੇਜਿਆ ਮੇਰੇ ਨਾਮ ਦਾ।
ਨਹੀਂ, ਜਦੋਂ ਤੁਸੀਂ ਇੱਕ ਵਾਰੀ ਫੜੇ ਗਏ ਹੋ, ਤੁਹਾਨੂੰ ਲੱਗਦਾ ਕਿ ਉਮੀਦ ਵੀ ਅਸੀਂ ਫਸ ਚੁੱਕੇ ਹਾਂ ਪੰਜਾਬ 'ਚ, ਸਾਡੇ ਲਈ ਬੜਾ ਮੁਸ਼ਕਲ ਆ ਜਾਣਾ?
ਹਾਂਜੀ ਸਰ, ਲੱਗਦਾ ਸੀਗਾ, ਕਿਉਂਕਿ ਉੱਥੇ ਜਿੰਨੀਆਂ ਵੀ ਕੁੜੀਆਂ ਰਹਿੰਦੀਆਂ ਸੀ ਉਹ ਕਹਿੰਦੀਆਂ ਸੀ ਕਿ ਡਰੱਗ ਕੇਸ ਵਾਲਾ ਤਾਂ ਇੱਥੋਂ 3-4 ਸਾਲ ਤੇ ਬਿਲਕੁਲ ਨਹੀਂ ਨਿਕਲਦਾ ਜੇਲ੍ਹ 'ਚੋਂ।
ਵੱਡੀ ਗੱਲ ਇਹ ਹੁੰਦੀ ਹੈ ਕਿ ਅਸੀਂ ਆਪਣੇ ਤੋਂ ਬਹੁਤ ਦੂਰ ਹੁੰਨੇ ਆ।
ਹਾਂਜੀ।
ਉੱਥੇ ਸਾਡੀ ਮਦਦ ਕਰਨ ਵਾਲਾ ਕੋਈ ਨਹੀਂ ਹੁੰਦਾ।
ਹਾਂਜੀ, ਬਿਲਕੁਲ ਬਿਲਕੁਲ ਸਰ, ਹਾਂਜੀ, ਐਦਾਂ ਹੀ ਸੀਗਾ। ਉੱਥੇ ਮਦਦ ਤੇ ਤੁਸੀਂ ਉਮੀਦ ਵੀ ਨਹੀਂ ਕਰ ਸਕਦੇ ਕਿਉਂਕਿ ਸਾਰੇ ਆਪਣੇ ਵਰਗੇ ਹੀ ਹੁੰਦੇ ਆ ਜੇਲ੍ਹ 'ਚ, ਕਿਸੇ ਕੋਲ ਕੀ ਹੁੰਦਾ ਹਨਾ, ਆਪਾਂ ਕਿਹੜਾ ਉੱਥੇ ਕਮਾ ਰਹੇ ਹੁੰਦੇ ਆਂਗੇ।
ਤੇ ਜਦੋਂ ਤੁਸੀਂ ਇੱਥੋਂ ਫਸ ਗਏ, ਤੁਹਾਡਾ ਫਿਰ ਰਾਬਤਾ ਕਿਵੇਂ ਹੋਇਆ ਮਾਨ ਸਾਹਿਬ ਨਾਲ ਜੀ?
ਸਰ, ਮੇਰਾ ਰਾਬਤਾ ਮਾਨ ਸਰ ਨਾਲ ਤਾਂ ਨਹੀਂ ਹੋਇਆ, ਮੇਰਾ ਰਾਬਤਾ ਮੇਰੀ ਇੱਕ ਫਰੈਂਡ ਸੀ ਦੁਬਈ 'ਚ, ਮੈਂ ਉੱਥੋਂ ਉਹਨੂੰ ਹੀ ਕਾਲ ਕੀਤੀ ਤੇ ਉੱਥੇ ਕਿਉਂਕਿ ਜੇਲ੍ਹ ਦੇ ਵਿੱਚ ਫੋਨ ਲੱਗੇ ਹੁੰਦੇ ਆ, ਜਿੱਦਾਂ ਆਪਣੇ ਲੈਂਡਲਾਈਨ ਫੋਨ ਹੁੰਦੇ ਆ, ਉੱਦਾਂ ਫੋਨ ਲੱਗੇ ਹੁੰਦੇ ਆ, ਉਹਨਾਂ 'ਚ ਤੁਸੀਂ ਬੈਲੈਂਸ ਰਿਚਾਰਜ ਕਰਕੇ ਕਾਲ ਕਰ ਸਕਦੇ ਹੋ। ਤੇ ਮੈਂ ਆਪਣੀ ਫੈਮਿਲੀ ਨਾਲ ਰਾਬਤਾ ਕੀਤਾ ਤੇ ਇਹਨਾਂ ਨੇ ਫਿਰ ਮਾਨ ਸਰ ਦੇ ਆਫਿਸ ਜਾ ਕੇ ਉਹਨਾਂ ਨਾਲ ਰਾਬਤਾ ਕੀਤਾ। ਉਹਨਾਂ ਨੇ ਫਿਰ ਲੈਟਰਸ ਵਗੈਰਾ ਲਿਖ ਕੇ ਇੰਡੀਅਨ ਐਮਬੈਸੀ ਨੂੰ ਭੇਜੇ ਤੇ ਫਿਰ ਉਹਨਾਂ ਨੇ ਉੱਥੇ CID ਨਾਲ ਕੰਟੈਕਟ ਕੀਤਾ ਤੇ ਫਿਰ ਮੇਰਾ ਪਹਿਲੇ ਕੋਰਟ ਤੇ ਹੀ ਮੈਨੂੰ ਮਾਨ ਸਰ ਨੇ ਬਾਇੱਜ਼ਤ ਬਰੀ ਕਰਵਾ ਲਿਆ ਸੀ।
ਠੀਕ ਹੈ। ਅੱਛਾ, ਜਦੋਂ ਤੁਸੀਂ ਵਾਪਸ ਆਏ ਹੋ ਨਾ, ਪਰਿਵਾਰ ਬੜੀਆਂ ਉਮੀਦਾਂ ਨਾਲ ਬਾਹਰ ਭੇਜਦਾ ਹੈ।
ਹਾਂਜੀ ਹਾਂਜੀ।
ਤੇ ਘਰ ਦੇ ਵਿੱਚ ਤੁਹਾਡੀ ਫੈਮਿਲੀ 'ਚ ਕੌਣ ਕੌਣ ਮੈਂਬਰ ਨੇ?
ਸਰ, ਮੇਰੇ ਮੰਮੀ ਡੈਡੀ ਨੇ, ਮੈਂ ਮੈਰਿਡ ਹਾਂ, ਮੇਰੀ ਛੋਟੀ ਜਿਹੀ ਬੇਟੀ ਵੀ ਹੈ। ਸੋ ਮੇਰੇ ਦਾਦਾ ਦਾਦੀ, ਫੁੱਲ ਫੈਮਿਲੀ ਹੈ ਮਤਲਬ ਆਪਣੀ।
ਯਾਨੀ ਕਿ ਕਾਫੀ ਵੱਡੀ ਜ਼ਿੰਮੇਵਾਰੀ ਪਰਿਵਾਰ ਦੀ ਮਾਪੇ ਤਾਂ ਹੈਗੀ ਹੈਗੀ ਸੀ, ਤੁਹਾਡੇ ਆਪਣੇ ਬੱਚੇ ਦੀ ਜ਼ਿੰਮੇਵਾਰੀ ਵੀ ਸੀਗੀ।
ਹਾਂਜੀ ਹਾਂਜੀ, ਮੇਰੇ ਹਸਬੈਂਡ ਵੀ ਨੇ, ਅਤੇ ਮੇਰਾ ਬੱਚਾ ਵੀ ਹੈ। ਹਾਂਜੀ, ਸਾਰਿਆਂ ਦੀ ਜ਼ਿੰਮੇਵਾਰੀ ਹੈ।
ਅੱਛਾ, ਜਦੋਂ ਤੁਸੀਂ ਮਤਲਬ ਵਾਪਸ ਆਏ ਹੋ, ਖਾਲੀ ਹੱਥ ਹੀ ਆਏ ਹੋ?
ਬਿਲਕੁਲ, ਸਾਰੇ ਪੈਸੇ ਮੈਂ ਜੇਲ੍ਹ 'ਚ ਹੀ ਲਗਾ ਕੇ ਆਈ ਹਾਂ। ਜਿੰਨਾ ਮੈਂ ਕਮਾਇਆ ਸੀ, ਸਾਰੀ ਮੇਰੀ ਸੇਵਿੰਗ ਮੈਂ ਜੇਲ੍ਹ 'ਚ ਹੀ ਲਾ ਕੇ ਆਈ ਹਾਂ।
ਅੱਛਾ, ਜਦ ਤੁਹਾਡੇ ਪਰਿਵਾਰ ਨੂੰ ਇਸ ਹਾਲਾਤਾਂ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੂੰ ਤੁਰੰਤ ਹੀ ਮੈਂ ਕਿਤੇ ਝਟਕਾ ਲੱਗਦਾ ਨਾ ਵੀ ਚਲੋ ਪੈਸੇ ਤਾਂ ਖਾਧੀ ਘੜੀ ਗਏ ਜੀ, ਸਾਡਾ ਪਰਿਵਾਰ ਦਾ ਮੈਂਬਰ ਵਾਪਸ ਆ ਜੇ।
ਹਾਂਜੀ ਹਾਂਜੀ।
ਮਾਪਿਆਂ ਨੂੰ ਆਪਣੀ ਧੀ ਦਾ ਫਿਕਰ ਹੁੰਦਾ ਤੇ ਬੱਚੇ ਨੂੰ ਆਪਣੀ ਮਾਂ ਦਾ ਤੇ ਪਤੀ ਨੂੰ ਆਪਣੀ ਵਾਈਫ ਦਾ, ਹਨਾ, ਵੀ ਸਾਡਾ ਇੱਕ ਜੀ ਜਿਹੜਾ ਸਾਡੇ ਪਰਿਵਾਰ ਚੋਂ ਵੱਖ ਹੋਇਆ, ਸਾਡੇ ਪਰਿਵਾਰ ਦੇ ਵਿੱਚ ਵਾਪਸ ਆ ਜੇ, ਹਨਾ।
ਬਿਲਕੁਲ ਬਿਲਕੁਲ। ਹਾਂਜੀ। ਹਾਂਜੀ।
ਤਾਂ ਉਸ ਵਕਤ ਤੁਹਾਡੇ ਪਰਿਵਾਰ ਦੇ ਕਿੱਦਾਂ ਦੇ ਹਾਲਾਤ ਬਣੇ?
ਹਾਂਜੀ ਸਰ, ਮੇਰੇ ਮੰਮੀ, ਮੇਰੇ ਪੂਰੀ ਫੈਮਿਲੀ ਬਹੁਤ ਰੋਂਦੀ ਸੀ ਕਿ ਸ਼ਾਇਦ ਹੁਣ 3-4 ਸਾਲ ਸਾਡਾ ਬੱਚਾ ਵਾਪਿਸ ਨਹੀਂ ਆਏਗਾ। ਕੀ ਪਤਾ, ਆਪਾਂ ਨੂੰ ਕਿਸੇ ਕੰਟਰੀ ਦੇ ਰੂਲ ਵੀ ਨਹੀਂ ਪਤਾ ਹੁੰਦੇ, ਮਤਲਬ ਸਪੈਸ਼ਲੀ ਜੇਲ੍ਹਾਂ ਦੇ, ਕਿ ਕੀ ਹੋਏਗਾ, ਕੀ ਨਹੀਂ ਹੋਏਗਾ, ਹਨਾ, ਕਦੋਂ ਕੋਰਟ ਦੀ ਡੇਟ ਮਿਲੇਗੀ ਜਾਂ ਕੁਝ ਵੀ। ਬਹੁਤ ਮਤਲਬ ਡਰ ਦਾ ਮਾਹੌਲ ਹੀ ਸੀਗਾ।
ਜਦੋਂ ਦੀ ਵਾਪਸ ਆਏ ਹੋ, ਘਰ ਆਏ ਹੋ ਨਾ, ਤੁਹਾਨੂੰ ਵੀ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਹੋਊਗਾ। ਬੜੀਆਂ ਉਮੀਦਾਂ ਲਾ ਕੇ ਬੰਦਾ ਬਾਹਰ ਜਾਂਦਾ ਜੀ, ਹਨਾ, ਜਦੋਂ ਖਾਲੀ ਵਾਪਸ ਆਉਂਦਾ ਗਾ, ਖਾਲੀ ਹੱਥ ਉਸ ਤਰ੍ਹਾਂ ਆ ਜਾਂਦਾ ਗਾ, ਤਾਂ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ।
ਕੀ ਕਹਾਂਗੇ, ਹਨਾ?
ਹਾਂਜੀ ਹਾਂ ਸਰ, ਇਹ ਤਾਂ ਹੈ ਬਿਲਕੁਲ। ਜਦੋਂ 2-3 ਸਾਲ ਬਾਅਦ ਵਾਪਸ ਆਉਂਦੇ ਹਾਂ ਤਾਂ ਫਿਰ ਐਦਾਂ ਹੁੰਦਾ ਹੈ ਨਾ ਕਿ ਕੋਲ ਖੁੱਲ੍ਹੇ ਪੈਸੇ ਹੋਣ, ਆਪਾਂ ਜਾ ਕੇ ਇੰਡੀਆ ਉਡਾਈਏ, ਐਸ਼ ਕਰੀਏ, ਹੈ ਨਾ। ਪਰ ਜਦੋਂ ਐਦਾਂ ਦਾ ਟਾਈਮ ਹੋਵੇ ਤਾਂ ਇੱਕ ਸ਼ਰਮ ਵੀ ਆਉਂਦੀ ਹੈ ਕਿ ਹਾਏ, ਕਿੱਦਾਂ ਕਹਿਣਾ ਕਿ ਜੇਲ੍ਹ 'ਚੋਂ ਵਾਪਿਸ ਆਈ ਹੈ, ਹੈ ਨਾ। ਚਲੋ ਫੈਮਿਲੀ ਦਾ ਤਾਂ ਨਹੀਂ, ਬਟ ਲੋਕਾਂ ਦਾ ਤਾਂ ਹੁੰਦਾ ਹੀ ਹੈ।
ਮੂੰਹ ਨਹੀਂ ਫੜਿਆ ਜਾਂਦਾ ਕਿਸੇ ਦਾ।
ਬਿਲਕੁਲ ਬਿਲਕੁਲ ਸਰ, ਹਾਂ, ਬਹੁਤ ਸ਼ਰਮ, ਮਤਲਬ ਸ਼ਰਮ ਵਾਲੀ ਗੱਲ ਹੀ ਕਹਿ ਸਕਦੇ ਹਾਂ। ਬਟ ਚਲੋ ਉਸ 'ਚ ਮੇਰੀ ਕੋਈ ਗਲਤੀ ਵੀ ਨਹੀਂ ਸੀ, ਬਟ ਆਪਾਂ ਕਿਸੇ ਦਾ ਮੂੰਹ ਨਹੀਂ ਫੜ ਸਕਦੇ।
ਅਸਾਂ ਅੱਜ ਤੁਸੀਂ ਵਾਪਸ ਆਏ ਹੋ, ਕੀ ਤੁਹਾਡਾ ਦੁਬਾਰਾ ਲੱਗਦਾ ਕਿ ਤੁਸੀਂ ਵਾਪਸ ਜਾਣਾ ਚਾਹੁੰਦੇ ਵਿਦੇਸ਼ਾਂ ਵਿੱਚ ਜਾਂ ਨਹੀਂ ਜੀ?
ਹਾਂਜੀ ਸਰ, ਵਾਪਿਸ ਤੇ ਫਿਲਹਾਲ ਮੈਂ ਜਾ ਰਹੀ ਹਾਂ, ਬਟ ਡਰ ਤਾਂ ਲੱਗਦਾ ਹੈਗਾ ਕਿ ਕਿਤੇ ਫੇਰ ਉੱਦਾਂ ਦੀ ਕੋਈ ਗੱਲ ਨਾ ਹੋ ਜਾਵੇ। ਬਟ ਚਲੋ ਹੁਣ ਸਪੋਰਟ ਹੈ ਮਾਨ ਸਰ ਦੀ, ਸੋ ਮੈਨੂੰ ਫਿਲਹਾਲ ਡਰ ਨਹੀਂ ਲੱਗ ਰਿਹਾ ਕਿਉਂਕਿ ਉਹਨਾਂ ਦੀ ਸਪੋਰਟ ਹੈ।
ਅਸਾਂ ਸਾਡੇ ਚੈਨਲ ਦੇ ਰਾਹੀਂ ਨੂੰ ਪੂਰੀ ਦੁਨੀਆ ਦੇਖਦੀ ਹੈ ਨਾ।
ਹਾਂਜੀ।
ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਹੋਰ ਮਾਲ ਜਾਂ ਹੋਰ ਦੇਸ਼ਾਂ ਵਿੱਚ ਫਸੀਆਂ ਨੇ, ਹਨਾ, ਜਾਂ ਕਿਸੇ ਗਲਤ ਟਰੈਵਲ ਏਜੰਟਾਂ ਦੇ ਹੱਥ ਚਲੀਆਂ ਜਾਂਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਸਰ, ਇਹ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਹੋ ਰਿਹਾ, ਕੁੜੀਆਂ ਨੂੰ ਸੇਲ ਵੀ ਕੀਤਾ ਜਾ ਰਿਹਾ। ਇਕੱਲੇ ਦੁਬਈ 'ਚ ਨਹੀਂ, ਬਹੁਤ ਇੱਦਾਂ ਦੀਆਂ ਕੰਟਰੀਆਂ ਨੇ ਜਿੱਥੇ ਕੁੜੀਆਂ ਨੂੰ ਏਜੰਟ ਵੱਧ ਤੋਂ ਵੱਧ ਪੈਸੇ ਲੈ ਕੇ, ਮਤਲਬ ਬਹੁਤ ਵਾਅਦੇ ਵਗੈਰਾ ਕਰਕੇ ਲੈ ਜਾਂਦੇ ਨੇ, ਪਰ ਉੱਥੇ ਜਾ ਕੇ ਕੁੜੀਆਂ ਨੂੰ ਨਾ ਤਾਂ ਕੰਮ ਦਿਵਾਉਂਦੇ ਨੇ ਜਾਂ ਫਿਰ ਕੁੜੀਆਂ ਖੁਦ ਗਲਤ ਕੰਮਾਂ 'ਚ ਪੈ ਜਾਂਦੀਆਂ ਨੇ ਜਾਂ ਏਜੰਟ ਹੀ ਉਹਨਾਂ ਨੂੰ ਮਜਬੂਰ ਕਰ ਦਿੰਦੇ ਨੇ, ਹੈ ਨਾ। ਸੋ
ਕਈ ਵਾਰੀ ਇਹ ਨਹੀਂ ਹਾਲਾਤ ਬਣ ਜਾਂਦੇ ਜਦੋਂ ਮਾਪੇ ਕਰਜ਼ਾ ਚੱਕ ਕੇ ਭੇਜਦੇ ਨੇ ਲੜਕੀ ਨੂੰ, ਅੱਗੇ ਕੰਮ ਨਹੀਂ ਮਿਲਦਾ, ਤਾਂ ਮਾਪੇ ਵਾਰ-ਵਾਰ ਪੈਸੇ ਦੀ ਮੰਗ ਕਰਦੇ ਨੇ ਵੀ ਸਾਨੂੰ ਪੈਸੇ ਵਾਪਸ ਭੇਜੋ, ਤਾਂ ਉਸ ਵਕਤ ਉਹ ਬੱਚੀਆਂ ਕੀ ਕਰਨਗੀਆਂ?
ਕੁਝ ਕੁੜੀਆਂ ਤਾਂ ਸੁਸਾਈਡ ਹੀ ਕਰ ਲੈਂਦੀਆਂ ਨੇ ਵਿਚਾਰੀਆਂ, ਜਾਂ ਫਿਰ ਗਲਤ ਰਾਹ ਤੁਰ ਪੈਂਦੀਆਂ ਨੇਗੀਆਂ। ਫਿਰ ਸਹੀ ਤਾਂ ਉਹਨਾਂ ਕੋਲ ਕੋਈ ਵੀ ਰਾਹ ਨਹੀਂ ਹੁੰਦਾ ਕਿਉਂਕਿ ਉਹਨਾਂ ਕੋਲ ਕੰਮ ਹੀ ਨਹੀਂ ਹੁੰਦਾ, ਹੈ ਨਾ। ਅਤੇ ਫਿਰ ਕੁੜੀਆਂ ਆਪਣੀ ਲਾਈਫ ਹੀ ਖਰਾਬ ਕਰ ਰਹੀਆਂ ਨੇ। ਮਤਲਬ ਅਗਰ ਤੁਹਾਡੇ ਕੋਲ ਸਹੀ ਲਾਈਨ ਨਹੀਂ ਹੈਗੀ, ਤੁਹਾਡਾ ਕੋਈ ਟਰਸਟੇਬਲ ਉੱਥੇ ਨਹੀਂ ਹੈਗਾ ਪਰਸਨ, ਤਾਂ ਪਲੀਜ਼ ਤੁਸੀਂ ਨਾ ਹੀ ਜਾਓ। ਬੈਟਰ ਆਪਣੀ ਕੰਟਰੀ 'ਚ ਕੋਈ ਛੋਟਾ ਮੋਟਾ ਕੰਮ ਬੰਦਾ ਦੇਖ ਲਵੇ, ਪੈਸੇ ਘੱਟ ਕਮਾ ਲਓ ਪਰ ਰਿਸਕ ਨਾ ਲਵੋ ਆਪਦੀ ਲਾਈਫ ਨਾਲ।
ਚਲੋ। ਹਾਂਜੀ, ਜਿਵੇਂ ਤੁਹਾਨੂੰ ਭੈਣ ਨੇ ਬਹੁਤ ਵਧੀਆ ਸੁਨੇਹਾ ਦਿੱਤਾ ਗਿਆ ਕਿ ਇਸ ਤਰ੍ਹਾਂ ਜਿਹੜੇ ਜੇਕਰ ਤੁਹਾਨੂੰ ਵਧੀਆ ਪਲੇਟਫਾਰਮ ਨਹੀਂ ਮਿਲਿਆ ਤਾਂ ਇਸ ਤਰ੍ਹਾਂ ਤੁਸੀਂ ਬਾਹਰ ਨਾ ਜਾਓ। ਜਿਵੇਂ ਤੁਹਾਨੂੰ ਅਸੀਂ ਇਹਨਾਂ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।